ਮੈਂ ਕਰ ਰਿਹਾ ਟੋਲ ਪਲਾਜ਼ੇ ਬੰਦ। ਇਹਨਾਂ ਨੇ ਉਹਨਾਂ ਨਾਲ ਹਿੱਸਾ ਪਾਇਆ ਹੋਇਆ ਸੀ, ਤੂੰ ਕਮਾਈ ਚੱਲ, ਸਾਨੂੰ ਇੰਨੇ ਦੇ ਦੇ। ਉਹੀ ਉਮੀਦ ਲੈ ਕੇ ਸਾਡੇ ਕੋਲੇ ਵੀ ਆਏ ਸੀ ਉਹ ਟੋਲ ਪਲਾਜ਼ੇ ਵਾਲੇ, 242 ਦਿਨ ਦੇ ਦਿਓ ਜੀ, 100 ਦਿਨ ਤੁਹਾਡਾ। ਮੈਂ ਕਿਹਾ ਤੁਸੀਂ 100 ਦਿਨ ਦੀ ਗੱਲ ਕਰਦੇ ਹੋ, ਬਿਸਤਰਾ ਚੱਕੋ ਰਾਤ ਨੂੰ ਅੱਜ 12 ਵਜੇ।
ਬਹੁਤ ਵਧੀਆ ਜੀ, ਬਹੁਤ ਲੁੱਟ ਹੋ ਰਹੀ ਹੈ ਕੰਮ ਦੇ ਵਿੱਚ ਤਾਂ। ਬਸ ਜਿਵੇਂ ਹੁਣ ਇਹਨਾਂ ਦਾ ਪਹਿਲਾਂ ਹਿੱਸਾ ਜਾਂਦਾ ਸੀ, ਇਹ ਤਾਂ ਪਹਿਲਾਂ ਤਾਂ ਬਹੁਤ ਟਾਈਮ ਪਹਿਲਾਂ ਕਹੀ ਜਾ ਰਹੇ ਸੀ ਵੀ ਇਹ ਬੰਦ ਹੋਣਾ, ਬੰਦ ਹੋਣਾ, ਪਰ ਬੰਦ ਹੁਣ ਹੋਣ ਲੱਗਿਆ।
ਬੰਦ ਹੋਣਾ ਚਾਹੀਦਾ ਵੀਰੇ, ਸਾਡੀ ਤਾਂ ਸਾਰੀ ਕਮਾਈ ਹੋਈ ਇਹਨਾਂ 'ਚ ਜਾਂਦੀ ਆ। ਜਿਹੜੀ Bhagwant Mann ਦੀ ਸਰਕਾਰ ਆ, ਇਹ ਸਾਡੇ ਲਈ ਵਧੀਆ ਹੈਗੀ।
ਅੱਗੇ ਤਾਂ ਅਸੀਂ ਕਦੇ ਬੰਦ ਹੁੰਦਾ ਮੈਂ ਆਪਦੀ ਸੁਰਤ 'ਚ ਦੇਖਿਆ ਨਹੀਂ ਆ, ਫਸਟ ਟਾਈਮ ਹੀ ਆ ਸਰਕਾਰ ਨੇ ਕੀਤਾ, ਬਹੁਤ ਵਧੀਆ।
ਵਧੀਆ ਕੰਮ ਨੇ ਜੀ ਨਵੀਂ ਸਰਕਾਰ ਦੇ, ਬਹੁਤ ਵਧੀਆ ਕੰਮ ਨੇ ਜੀ। ਇੱਕ ਤਾਂ ਖਰਚਾ ਬਚੇਗਾ ਜੀ ਲੋਕਾਂ ਦਾ, ਇੱਕ ਲੋਕਾਂ ਦਾ ਟਾਈਮ ਬਚੇਗਾ।
ਅੱਜ ਇਹ ਟੋਲ ਪਲਾਜ਼ਾ ਜਿਹੜਾ ਹੈ ਲੋਕਾਂ ਲਈ ਫ੍ਰੀ ਹੈ। ਹਰੇਕ ਟੋਲ ਪਲਾਜ਼ੇ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਆਪਣੀ ਐਕਸਪਾਇਰੀ ਡੇਟ ਦੋਨੋਂ ਪਾਸੇ ਵੱਡੇ ਅੱਖਰਾਂ 'ਚ ਲਿਖਣੀ ਪਊਗੀ ਕਿ ਅਸੀਂ ਇੰਨੀ ਤਰੀਕ ਤੱਕ ਹੈਗੇ।
ਇੱਕ ਨੰਬਰ, ਇੱਕ ਨੰਬਰ ਸਰਕਾਰ ਆ, ਸਾਰੇ ਚੱਕੇ ਜਾਣੇ ਆ, ਅਕਾਲੀਆਂ ਦੀ ਮਿਲੀ ਭਗਤ ਆ ਸਾਰੀ ਇਹ।
ਬਹੁਤ ਵਧੀਆ ਗੱਲ ਆ ਜੀ, ਰੋਜ਼ ਦੀਆਂ ਪਰਚੀਆਂ ਸੀ ਸਾਡੀਆਂ 1400 ਦੀਆਂ। ਅੱਛਾ ਜੀ। ਫਿਰ ਹੁਣ ਫਾਇਦਾ ਹੀ ਆ, ਮਾਲਕਾਂ ਨੂੰ ਤਾਂ ਪਹਿਲਾਂ ਨਹੀਂ ਬਚਦਾ ਗੱਡੀਆਂ 'ਚ ਕੁਛ।
ਇਹਨਾਂ ਦੇ ਵਿੱਚ ਜ਼ਿਆਦਾ ਰੋਲ ਸਰਕਾਰਾਂ ਦਾ ਹੀ ਹੁੰਦਾ। ਜਿਹੜੀ ਆ Bhagwant Mann ਦੀ ਸਰਕਾਰ ਲਾ ਲਓ, ਇਹਨੇ ਕੁਛ ਨਾ ਕੁਛ ਚੰਗਾ ਕੀਤਾ, ਵਧੀਆ ਕੀਤਾ, ਜਿਹੜੇ ਇਹਨਾਂ ਤੇ ਐਕਸ਼ਨ ਲਿਆ।
ਤੇ ਵਧੀਆ ਹੋਇਆ ਜੀ, ਵਧੀਆ ਫੈਸਲਾ ਹੋਇਆ, ਬੰਦ ਹੋ ਗਿਆ। ਪੂਰਾ ਵਧੀਆ ਕੰਮ ਹੈ ਜੀ ਸਰਕਾਰ ਦਾ, ਇੱਕ ਨੰਬਰ, ਮਾਨ ਸਰਕਾਰ ਦਾ ਇੱਕ ਨੰਬਰ ਕੰਮ ਹੈ ਜੀ।
ਇੱਕ ਅੱਧਾ ਰਹਿ ਗਿਆ ਉਹ ਨੈਸ਼ਨਲ ਹਾਈਵੇ ਵਾਲਿਆਂ ਦਾ, ਸੈਂਟਰ ਵਾਲਿਆਂ ਦਾ। ਮੇਰੀ ਅੱਖ ਉਹਨਾਂ ਤੇ ਵੀ ਹੈ। ਜਿੱਦੇ ਕੋਈ ਬਰੀਚ ਕਰਤਾ ਐਗਰੀਮੈਂਟ, ਚੱਕੋ ਬਈ ਬੋਰੀ ਬਿਸਤਰਾ, ਸਤਿ ਸ੍ਰੀ ਅਕਾਲ।